ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Punjabi cooking guide ਤੇ ਮੈਂ ਤੁਹਾਡਾ ਸਵਾਗਤ ਕਰਦੀ ਹਾਂ। ਅੱਜ ਆਪਾਂ ਬਣਾਵਾਂਗੇ ਅਜਿਹੀ ਮਿਠਾਈ ਜੋ ਕਿ ਬਹੁਤ ਟੇਸਟੀ ਬਣਦੀ ਹੈ, ਸਿਰਫ ਪੰਜ ਤੋਂ ਸੱਤ ਮਿੰਟਾਂ 'ਚ ਬਣ ਕੇ ਤਿਆਰ ਹੋ ਜਾਂਦੀ ਹੈ। ਬਹੁਤ ਹੀ ਆਸਾਨ ਤਰੀਕਾ ਇਸ ਨੂੰ ਬਣਾਉਣ ਦਾ ਤੇ ਬਹੁਤ ਟੇਸਟੀ ਵੀ ਬਣਦੀ ਹੈ। ਜਿਸ ਨੂੰ ਇਹ ਮਿਠਾਈ ਬਣਾ ਕੇ ਤੁਸੀਂ ਖਵਾਓਗੇ, ਤੁਹਾਡੀ ਤਾਰੀਫ ਕਰੇ ਬਿਨਾਂ ਨਹੀਂ ਜਾਵੇਗਾ, ਇੰਨੀ ਜ਼ਿਆਦਾ ਇਹ ਟੇਸਟੀ ਬਣੂ। ਤੇ ਇਹ ਚਮਚਮ ਮਿਠਾਈ ਹੈ ਜਿਹੜੀ ਬਹੁਤ ਹੀ ਜ਼ਿਆਦਾ ਅਲੱਗ ਤਰੀਕੇ ਦੀ ਬਣਦੀ ਹੈ ਤੇ ਬਹੁਤ ਟੇਸਟੀ ਵੀ ਬਣਦੀ ਹੈ। ਚਲੋ ਬਣਾਉਣਾ ਸਟਾਰਟ ਕਰਦੇ ਹਾਂ। ਸਭ ਤੋਂ ਪਹਿਲਾਂ ਇੱਥੇ ਪੈਨ 'ਚ ਮੈਂ ਅੱਧਾ ਕੱਪ ਚੀਨੀ ਦਾ ਪਾਇਆ, ਇੱਕ ਕੱਪ ਪਾਵਾਂਗੇ ਪਾਣੀ ਦਾ ਤੇ ਇੱਕ ਚੁਟਕੀ ਮੈਂ ਯੈਲੋ ਫੂਡ ਕਲਰ ਪਾਇਆ ਇਹਦੇ ਵਿੱਚ, ਜਿਹੜਾ ਲੱਡੂਆਂ ਵਾਲਾ ਕਲਰ ਹੁੰਦਾ। ਹੁਣ ਆਪਾਂ ਇਸ ਨੂੰ ਉਦੋਂ ਤੱਕ ਪਕਾਉਣਾ ਜਦੋਂ ਤੱਕ ਕਿ ਚੀਨੀ ਪਾਣੀ 'ਚ ਘੁਲ ਨਹੀਂ ਜਾਂਦੀ। ਆਪਾਂ ਨੂੰ ਕੋਈ ਤਾਰ ਵਾਲੀ ਚਾਸ਼ਨੀ ਨਹੀਂ ਚਾਹੀਦੀ ਇਹਦੇ ਲਈ, ਬਸ ਚਿਪਚਿਪੀ ਜਿਹੀ ਹੋਵੇ ਹਲਕੀ। ਇੱਕ ਉਬਾਲਾ ਆਉਣ ਤੋਂ ਦੋ ਤਿੰਨ ਮਿੰਟ ਬਾਅਦ ਆਪਾਂ ਇਸ ਨੂੰ ਫੁੱਲ ਫਲੇਮ 'ਤੇ ਪਕਾ ਕੇ ਇਸ ਨੂੰ ਗੈਸ ਨੂੰ ਬੰਦ ਕਰ ਦਾਂਗੇ। ਦੇਖੋ ਉਬਾਲਾ ਆ ਗਿਆ, ਦੋ ਕੁ ਮਿੰਟ ਪਕਾ ਲਿਓ ਉਬਾਲਾ ਆਉਣ ਤੋਂ ਬਾਅਦ ਤੇ ਫਿਰ ਗੈਸ ਨੂੰ ਬੰਦ ਕਰ ਦੇਣਾ ਤੁਸੀਂ। ਹੁਣ ਇਸ ਨੂੰ ਕਿਸੇ ਹੋਰ ਭਾਂਡੇ 'ਚ ਕੱਢ ਕੇ ਤੁਸੀਂ ਠੰਡੀ ਕਰ ਲੈਣਾ, ਜਾਂ ਹੋ ਸਕੇ ਥੋੜ੍ਹੀ ਜਿਹੀ ਠੰਡੀ ਕਰਕੇ ਤੁਸੀਂ ਫਰਿੱਜ 'ਚ ਰੱਖ ਦਿਓ ਤਾਂ ਕਿ ਜਿਹੜੀ ਚਾਸ਼ ਇਹ ਚਾਸ਼ਨੀ ਆਪਣੀ ਪੂਰੀ ਠੰਡੀ ਹੋ ਸਕੇ। ਹੁਣ ਉਸ ਤੋਂ ਬਾਅਦ ਇੱਥੇ ਤੁਸੀਂ ਤਾਜ਼ੀ ਮਲਾਈ ਲੈਣੀ ਹੈ, ਫਰੈਸ਼ ਮਲਾਈ ਲੈਣੀ ਹੈ, ਕਈ ਦਿਨਾਂ ਦੀ ਨਹੀਂ ਹੋਣੀ ਚਾਹੀਦੀ। ਜਿਹੜੀ ਆਪਾਂ ਦੁੱਧ ਨੂੰ ਉਬਾਲਾ ਦੇ ਕੇ ਫਰਿੱਜ 'ਚ ਰੱਖ ਦਿੰਦੇ ਹਾਂ, ਮਲਾਈ ਆ ਜਾਂਦੀ ਹੈ, ਉਹ ਤੋਂ ਤੁਸੀਂ ਤਿੰਨ ਚਮਚ ਮਲਾਈ ਦੇ ਲੈਣੇ ਨੇ। ਦੇਖੋ ਮੈਂ ਤਿੰਨ ਚਮਚ ਮਲਾਈ ਦੇ ਇੱਕ ਪਲੇਟ 'ਚ ਪਾ ਲਏ ਤੇ ਚਾਰ ਚਮਚ ਲਏ ਨੇ ਮਿਲਕ ਪਾਊਡਰ ਦੇ। ਮਿਲਕ ਪਾਊਡਰ ਤੁਸੀਂ ਕੋਈ ਵੀ ਬ੍ਰਾਂਡ ਦਾ ਲੈ ਸਕਦੇ ਹੋ। ਇਹਨਾਂ 'ਚੋਂ ਕੋਈ ਚੀਜ਼ ਤੁਸੀਂ ਘੱਟ ਵੱਧ ਵੀ ਕਰ ਸਕਦੇ ਹੋ, ਜ਼ਰੂਰੀ ਨਹੀਂ ਕਿ ਜਿੰਨਾ ਮੈਂ ਲਿਆ ਉਨਾ ਹੀ ਲੈ ਸਕਦੇ ਹੋ। ਇੱਕ ਦੋ ਚਮਚ ਜੇ ਕੋਈ ਚੀਜ਼ ਘੱਟ ਵੱਧ ਜੂ ਤਾਂ ਤਾਂ ਵੀ ਕੋਈ ਗੱਲ ਨਹੀਂ। ਤਿੰਨ ਚਮਚ ਮੈਂ ਇੱਥੇ ਕਾਜੂ ਬਦਾਮ ਕੱਟ ਕੇ ਲਏ ਨੇ, ਤੁਸੀਂ ਕੋਈ ਵੀ ਡਰਾਈ ਫਰੂਟਸ ਲੈ ਸਕਦੇ ਹੋ, ਕਿਸ਼ਮਿਸ਼ ਵੀ ਇਹਦੇ ਵਿੱਚ ਪਾ ਸਕਦੇ ਹੋ। ਤੇ ਦੋ ਚਮਚ ਨਾਰੀਅਲ ਦਾ ਬੁਰਾਦਾ ਪਾਇਆ। ਜੇ ਤੁਹਾਡੇ ਕੋਲ ਨਾਰੀਅਲ ਦਾ ਬੁਰਾਦਾ ਨਹੀਂ ਤਾਂ ਤੁਸੀਂ ਜਿਹੜਾ ਨਾਰੀਅਲ ਹੁੰਦਾ ਸੁੱਕਾ ਨਾਰੀਅਲ, ਉਹਨੂੰ ਬਰੀਕ ਬਰੀਕ ਕੱਟ ਕੇ ਮਿਕਸੀ 'ਚ ਗ੍ਰਾਈਂਡ ਕਰਕੇ ਵੀ ਇਸ ਨੂੰ ਬਣਾ ਸਕਦੇ ਹੋ। ਹੁਣ ਥੋੜ੍ਹਾ ਜਿਹਾ ਜਿਹੜਾ ਮਿਕਸਚਰ ਹੈ ਮੈਨੂੰ ਥੋੜ੍ਹਾ ਜਿਹਾ ਡਰਾਈ ਲੱਗ ਰਿਹਾ, ਉਹੀ ਜਿਹੜਾ ਮਲਾਈ ਦਾ ਦੁੱਧ ਸੀਗਾ ਉਹ ਉਹਦੇ 'ਚ ਹੇਠਾਂ ਬਚਿਆ ਸੀ, ਮੈਂ ਇੱਕ ਚਮਚ ਉਹੀ ਪਾਇਆ ਇਹਦੇ ਵਿੱਚ। ਜ਼ਿਆਦਾ ਨਹੀਂ ਦੁੱਧ ਐਡ ਕਰਨਾ, ਜ਼ਿਆਦਾ ਪਤਲਾ ਨਹੀਂ ਆਪਾਂ ਇਹ ਮਿਕਸਰ ਬਣਾਉਣਾ। ਦੇਖੋ ਸਾਰੀਆਂ ਚੀਜ਼ਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਿਆ। ਬਸ ਇੰਨਾ ਕੁ ਸਮਾਨ ਚਾਹੀਦਾ ਆਪਾਂ ਨੂੰ। ਹੋਰ ਆਪਾਂ ਨੂੰ ਚਾਹੀਦੇ ਨੇ ਇੱਕ ਬ੍ਰੈਡ। ਬ੍ਰੈਡ ਤੁਸੀਂ ਆਪਣੇ ਕੁਆਂਟਿਟੀ ਦੇ ਹਿਸਾਬ ਨਾਲ ਲੈ ਸਕਦੇ ਹੋ। ਮੈਂ ਇੱਥੇ ਬਾਰਾਂ ਬ੍ਰੈਡ ਲਏ ਨੇ। ਬ੍ਰੈਡਾਂ ਨੂੰ ਤੁਸੀਂ ਦੇਖੋ ਇੱਕ ਗਲਾਸ ਜਾਂ ਕੌਲੀ ਨਾਲ ਇਸ ਤਰ੍ਹਾਂ ਗੋਲ ਕੱਟ ਲੈਣਾ, ਬਹੁਤ ਆਸਾਨੀ ਨਾਲ ਇਹ ਕੱਟੇ ਜਾਂਦੇ ਨੇ। ਸਾਰੇ ਬ੍ਰੈਡ ਇਸੇ ਤਰ੍ਹਾਂ ਆਪਾਂ ਕੱਟ ਕੇ ਤਿਆਰ ਕਰ ਲਾਂਗੇ।
ਇਹ ਜਿਹੜੀ ਮਿਠਾਈ ਹੈ ਇੰਨੀ ਝਟਪਟ ਬਣ ਜਾਂਦੀ ਹੈ, ਬਸ ਇੱਕ ਆਪਾਂ ਨੂੰ ਸ਼ੂਗਰ ਸੀਰਪ ਹੀ ਬਣਾਉਣਾ ਹੁੰਦਾ ਪੰਜ ਮਿੰਟਾਂ 'ਚ। ਇਸ ਨੂੰ ਮਿਠਾਈ ਨੂੰ ਬਣਾਉਣ 'ਤੇ ਹੋਰ ਬਿਲਕੁਲ ਵੀ ਟਾਈਮ ਨਹੀਂ ਲੱਗਦਾ, ਬਹੁਤ ਜਲਦੀ ਬਣ ਜਾਂਦੀ ਹੈ। ਦੇਖੋ ਹੁਣ ਜਿਹੜਾ ਆਪਾਂ ਮਿਕਸਰ ਬਣਾਇਆ ਸੀਗਾ ਉਹ ਸਾਰਾ ਆਪਾਂ ਬ੍ਰੈਡ ਦੇ ਵਿੱਚ ਥੋੜ੍ਹਾ ਥੋੜ੍ਹਾ ਕਰਕੇ ਇਸ ਤਰ੍ਹਾਂ ਅਪਲਾਈ ਕਰ ਦੇਣਾ ਚਮਚ ਦੀ ਮਦਦ ਨਾਲ, ਤੇ ਇੱਕ ਦੂਸਰਾ ਬ੍ਰੈਡ ਉੱਪਰ ਆਪਾਂ ਇਸ ਨੂੰ ਉਲਟਾ ਕਰਕੇ ਰੱਖ ਦੇਣਾ ਤੇ ਹੱਥਾਂ ਨਾਲ ਇਸ ਤਰ੍ਹਾਂ ਹਲਕਾ ਜਿਹਾ ਪ੍ਰੈਸ ਕਰ ਦੇਣਾ। ਵਿੱਚੋਂ ਆ ਜਿਹੜੀ ਬਰਫੀ ਦਾ ਮਿਠਾਈ ਦਾ ਖੋਏ ਦਾ ਸਵਾਦ ਆਊਗਾ, ਕਿਉਂਕਿ ਆਪਾਂ ਇਹਦੇ ਵਿੱਚ ਮਿਲਕ ਪਾਊਡਰ, ਨਾਰੀਅਲ ਦਾ ਬੁਰਾਦਾ, ਡਰਾਈ ਫਰੂਟਸ ਪਾਏ ਨੇ, ਬਹੁਤ ਹੀ ਵਧੀਆ ਟੇਸਟ ਆਊਗਾ ਤੇ ਕੋਈ ਦੱਸ ਵੀ ਨਹੀਂ ਸਕੂਗਾ ਕਿ ਇਹ ਤੁਸੀਂ ਮਿਠਾਈ ਕਿਸ ਚੀਜ਼ ਤੋਂ ਬਣਾਈ ਹੈ। ਜੇ ਘਰ ਆਏ ਮਹਿਮਾਨਾਂ ਨੂੰ ਵੀ ਬਣਾ ਕੇ ਖਵਾਓਗੇ ਤਾਂ ਤੁਹਾਡੀ ਤਾਰੀਫ ਕਰੇ ਬਿਨਾਂ ਨਹੀਂ ਜਾਣਗੇ, ਇੰਨੀ ਜ਼ਿਆਦਾ ਟੇਸਟੀ ਬਣੂ। ਦੇਖੋ ਚਾਸ਼ਨੀ ਨੂੰ ਮੈਂ ਠੰਡਾ ਕਰ ਲਿਆ, ਥੋੜ੍ਹੀ ਜਿਹੀ ਠੰਡੀ ਹੋਣ ਤੋਂ ਬਾਅਦ ਮੈਂ ਇਹਨੂੰ ਦਸ ਕੁ ਮਿੰਟ ਫਰਿੱਜ 'ਚ ਰੱਖਤਾ ਸੀ, ਇਹ ਠੰਡੀ ਹੋ ਗਈ। ਹੁਣ ਤੁਸੀਂ ਇੱਕ ਇੱਕ ਬ੍ਰੈਡ ਲੈ ਕੇ ਜਿਹੜਾ ਆਪਾਂ ਜਿਹਦੇ ਵਿੱਚ ਸਟਫਿੰਗ ਭਰੀ ਹੈ ਦੋ ਬ੍ਰੈਡਾਂ ਦੇ ਵਿੱਚ, ਉਹਨਾਂ ਨੂੰ ਤੁਸੀਂ ਚਾਸ਼ਨੀ ਦੇ ਵਿੱਚ ਡਿੱਪ ਕਰਕੇ ਨਾਲ ਦੀ ਨਾਲ ਕੱਢ ਲੈਣਾ, ਜ਼ਿਆਦਾ ਟਾਈਮ ਵਿੱਚ ਨਹੀਂ ਰੱਖਣਾ, ਫਿਰ ਬ੍ਰੈਡ ਟੁੱਟ ਜਾਣਗੇ। ਉਸ ਤੋਂ ਬਾਅਦ ਪਲੇਟ 'ਚ ਮੈਂ ਨਾਰੀਅਲ ਦਾ ਬੁਰਾਦਾ ਲਿਆ, ਉਹਦੇ ਨਾਲ ਤੁਸੀਂ ਉੱਪਰੋਂ ਇਸ ਨੂੰ ਕੋਟ ਕਰ ਦੇਣਾ ਨਾਰੀਅਲ ਦੇ ਬੁਰਾਦੇ ਨੂੰ। ਦੇਖੋ ਬਸ ਇੱਕ ਵਾਰੀ ਤੁਸੀਂ ਇਸ ਨੂੰ ਸਾਰੇ ਪਾਸੇ ਚਾਸ਼ਨੀ 'ਚ ਡੁਬੋ ਦੇਣਾ। ਉਸ ਤੋਂ ਬਾਅਦ ਦੇਖੋ ਇਸ ਤਰ੍ਹਾਂ ਨਾਰੀਅਲ ਦਾ ਬੁਰਾਦਾ ਜਿਹੜਾ ਕੋਟ ਕਰ ਦੇਣਾ ਉੱਪਰ। ਕਿੰਨੀ ਵਧੀਆ ਦੇਖੋ ਮਿਠਾਈ ਬਣ ਕੇ ਤਿਆਰ ਹੋਈ ਹੈ, ਕਿੰਨਾ ਵਧੀਆ ਕਲਰ ਆਇਆ, ਦੇਖ ਕੇ ਖਾਣ ਦਾ ਮਨ ਕਰੇਗਾ, ਇੰਨੀ ਜ਼ਿਆਦਾ ਟੇਸਟੀ ਬਣੂ ਤੇ ਖਾਣ 'ਚ ਤਾਂ ਇਹ ਹੋਰ ਵੀ ਜ਼ਿਆਦਾ ਟੇਸਟੀ ਲੱਗੂ। ਜੇ ਇੱਕ ਵਾਰ ਬਣਾ ਲਈ ਤੁਸੀਂ ਵਾਰ-ਵਾਰ ਬਣਾਉਣਾ ਪਸੰਦ ਕਰੋਗੇ। ਉੱਪਰ ਤੁਸੀਂ ਹੁਣ ਇਹਨੂੰ ਪਿਸਤੇ ਨਾਲ ਜਾਂ ਚੈਰੀ ਨਾਲ ਕਿਸੇ ਵੀ ਚੀਜ਼ ਨਾਲ ਗਾਰਨਿਸ਼ ਕਰ ਸਕਦੇ ਹੋ। ਮੈਂ ਰੈੱਡ ਤੇ ਗ੍ਰੀਨ ਚੈਰੀ ਲਈ ਹੈ, ਉਸ ਨਾਲ ਮੈਂ ਇਸ ਨੂੰ ਗਾਰਨਿਸ਼ ਕਰਿਆ। ਜੇ ਤੁਹਾਡੇ ਕੋਲ ਪਿਸਤਾ ਤਾਂ ਪਿਸਤੇ ਨਾਲ ਵੀ ਜਾਂ ਰੈੱਡ ਚੈਰੀ ਨਾਲ ਗਾਰਨਿਸ਼ ਕਰ ਸਕਦੇ ਹੋ, ਬਹੁਤ ਸੋਹਣੀ ਲੱਗਦੀ ਹੈ ਇਹ। ਦੇਖੋ ਆਪਣੀ ਮਿਠਾਈ ਹੈ ਜਿਹੜੀ ਬਣ ਕੇ ਤਿਆਰ ਹੈ। ਬਣਨ ਤੋਂ ਬਾਅਦ ਤੁਸੀਂ ਇਸ ਨੂੰ ਫਰਿੱਜ 'ਚ ਰੱਖ ਕੇ ਠੰਡੀ ਕਰਕੇ ਖਾਇਓ, ਫੇਰ ਦੇਖਿਓ ਕਿੰਨੀ ਜ਼ਿਆਦਾ ਇਹ ਟੇਸਟੀ ਲੱਗੂਗੀ। ਇਹਦੇ 'ਚ cham cham ਦਾ ਵੀ ਸਵਾਦ ਆਊ, ਤੁਹਾਨੂੰ ਖੋਏ ਦਾ ਵੀ ਸਵਾਦ ਆਊ ਤੇ ਬ੍ਰੈਡ ਦਾ ਬਿਲਕੁਲ ਵੀ ਸਵਾਦ ਨਹੀਂ ਆਉਣਾ, ਇੰਨੀ ਜ਼ਿਆਦਾ ਇਹ ਟੇਸਟੀ ਬਣ ਕੇ ਤਿਆਰ ਹੁੰਦੀ ਹੈ। ਤੇ ਬਹੁਤ ਹੀ ਘੱਟ ਸਮਾਨ ਨਾਲ ਬਹੁਤ ਹੀ ਥੋੜ੍ਹੀਆਂ ਥੋੜ੍ਹੀਆਂ ਚੀਜ਼ਾਂ ਆਪਾਂ ਨੂੰ ਦੋ ਦੋ ਤਿੰਨ ਤਿੰਨ ਚਮਚ ਚਾਹੀਦੇ ਨੇ, ਕੋਈ ਜ਼ਿਆਦਾ ਨਹੀਂ ਚਾਹੀਦੀ। ਮਲਾਈ ਆਪਣੇ ਘਰ 'ਚ ਹੁੰਦੀ ਹੈ, ਸਿਰਫ ਇੱਕ ਮਿਲਕ ਪਾਊਡਰ ਦੀ ਲੋੜ ਪਊਗੀ, ਉਹ ਵੀ ਤੁਸੀਂ ਦਸ ਰੁਪਏ ਦਾ ਜਿਹੜਾ ਪਾਊਚ ਅੱਜ ਕੱਲ੍ਹ ਮਾਰਕੀਟ 'ਚ ਮਿਲਦਾ, ਉਹ ਉਹ ਵੀ ਤੁਸੀਂ ਲਿਆ ਕੇ ਇਹ ਮਿਠਾਈ ਬਣਾ ਸਕਦੇ ਹੋ। ਦੇਖੋ ਕਿੰਨਾ ਵਧੀਆ ਕਲਰ ਆਇਆ ਸਭ ਇਹਦਾ ਮਿਠਾਈ ਦਾ।
ਤੁਸੀਂ ਕੋਈ ਵੀ ਕਲਰ ਦੀ ਬਣਾ ਸਕਦੇ ਹੋ, ਮੈਂ ਯੈਲੋ ਕਲਰ ਦੀ ਬਣਾਈ ਹੈ, ਤੁਸੀਂ ਰੈੱਡ ਕਲਰ ਦੀ ਵੀ ਬਣਾ ਸਕਦੇ ਹੋ ਇਸ ਨੂੰ। ਦੇਖੋ, ਮੈਂ ਤੋੜ ਕੇ ਦਿਖਾਉਣੀ ਆ। ਵਿੱਚੋਂ ਦੇਖੋ ਸਟਫਿੰਗ ਕਿੰਨੀ ਵਧੀਆ ਲੱਗ ਰਹੀ ਹੈ, ਬਿਲਕੁਲ ਚਮਚਮ ਲੱਗ ਰਿਹਾ ਤੇ ਟੇਸਟ ਵੀ ਇਹਦਾ ਚਮਚਮ ਵਰਗਾ ਹੀ ਆਊਗਾ। ਇੱਕ ਵਾਰ ਬਣਾ ਕੇ ਤੁਸੀਂ ਜ਼ਰੂਰ ਟਰਾਈ ਕਰਿਓ। ਮਿਲਦੇ ਹਾਂ ਕਿਸੇ ਹੋਰ ਰੈਸਪੀ ਦੇ ਨਾਲ, ਤਦ ਤੱਕ ਲਈ ਸਤਿ।